ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖ ਲਓ। ਚੋਰ ਨੇ ਮਿੰਟੋ ਮਿੰਟ ਹੀ ਕਰਤੂਤ ਕਰ ਦਿੱਤੀ। ਦੁਕਾਨ ਤੇ ਆਉਂਦਾ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਅਤੇ ਦੁਕਾਨ ਤੋਂ ਇੱਕ ਸੋਨੇ ਦੀ ਮੁੰਦਰੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਇਹ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਚੋਰ ਨੂੰ ਲੱਗਿਆ ਕਿ ਸ਼ਾਇਦ ਉਹ ਬਚ ਗਿਆ, ਪਰ ਉਸ ਦੀ ਇੱਕ ਇੱਕ ਕਰਤੂਤ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਖਬਰ ਗੁਰਾਇਆ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਸ਼ਹੂਰ ਦੁਕਾਨ ਬਾਬੂ ਰਾਮ ਸਰਾਫ ਐਂਡ ਸੰਜ਼ ਅਪਰਾ ਵਿਖੇ ਮੋਟਰਸਾਈਕਲ ਤੇ ਇਹ ਚੋਰ ਆਉਂਦਾ ਹੈ, ਸੋਨੇ ਦੀ ਮੁੰਦਰੀ ਚੋਰੀ ਕਰਦਾ ਹੈ ਅਤੇ ਉੱਥੋਂ ਫਰਾਰ ਹੋ ਜਾਂਦਾ ਹੈ। ਇਹ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਦੇਖੋ ਕਿਸ ਤਰੀਕੇ ਦੇ ਨਾਲ ਸੋਨੇ ਦੀ ਮੁੰਦਰੀ ਉੱਥੋਂ ਖਿਸਕਾ ਕੇ ਇਹ ਚੋਰੀ ਕਰਕੇ ਜੇਬ ਦੇ ਵਿੱਚ ਪਾਉਂਦਾ ਹੈ ਅਤੇ ਦੁਕਾਨਦਾਰ ਨੂੰ ਖਬਰ ਵੀ ਨਹੀਂ ਲੱਗਦੀ ਤੇ ਉੱਥੇ ਇਹ ਚੋਰ ਆਪਣੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਦੁਕਾਨਦਾਰ ਨੇ ਇਸ ਘਟਨਾ ਸੰਬੰਧੀ ਪੰਜਾਬ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਹੈ। ਪੰਜਾਬ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਬਾਬਤ ਕੀ ਕਹਿਣਾ ਹੈ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਅਤੇ ਤੁਸੀਂ ਇਸ ਪੂਰੀ CCTV ਫੁਟੇਜ ਨੂੰ ਦੇਖੋ ਅਤੇ ਆਪਣੇ ਕੀਮਤੀ ਸਮਾਨ ਦਾ ਅਜਿਹੇ ਚੋਰਾਂ ਤੋਂ ਬਚਾਅ ਰੱਖੋ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਅਮ, ਇਤਲਾਹ ਮਿਲੀ ਸੀ ਕਿ ਅਸੀਂ ਅਮ, ਜਿਹੜੀ ਆ ਉਹ CCTV ਫੁਟੇਜ ਵੀ ਦੇਖੀ ਆ, ਉਹਦੇ ਵਿੱਚ ਇੱਕ ਅਮ, ਵਿਅਕਤੀ ਦਿਖਾਈ ਦਿੰਦਾ ਜਿਹੜਾ ਅਮ, ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV ਫੁਟੇਜ ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ। ਹੁਣ ਜਲਦੀ ਅਸੀਂ ਟ੍ਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖ ਲਓ। ਚੋਰ ਨੇ ਮਿੰਟੋ ਮਿੰਟ ਹੀ ਕਰਤੂਤ ਕਰ ਦਿੱਤੀ। ਦੁਕਾਨ ਤੇ ਆਉਂਦਾ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਅਤੇ ਦੁਕਾਨ ਤੋਂ ਇੱਕ ਸੋਨੇ ਦੀ ਮੁੰਦਰੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਇਹ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਚੋਰ ਨੂੰ ਲੱਗਿਆ ਕਿ ਸ਼ਾਇਦ ਉਹ ਬਚ ਗਿਆ, ਪਰ ਉਸ ਦੀ ਇੱਕ ਇੱਕ ਕਰਤੂਤ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਖਬਰ ਗੁਰਾਇਆ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਸ਼ਹੂਰ ਦੁਕਾਨ ਬਾਬੂ ਰਾਮ ਸਰਾਫ ਐਂਡ ਸੰਜ਼ ਅਪਰਾ ਵਿਖੇ ਮੋਟਰਸਾਈਕਲ ਤੇ ਇਹ ਚੋਰ ਆਉਂਦਾ ਹੈ, ਸੋਨੇ ਦੀ ਮੁੰਦਰੀ ਚੋਰੀ ਕਰਦਾ ਹੈ ਅਤੇ ਉੱਥੋਂ ਫਰਾਰ ਹੋ ਜਾਂਦਾ ਹੈ। ਇਹ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਦੇਖੋ ਕਿਸ ਤਰੀਕੇ ਦੇ ਨਾਲ ਸੋਨੇ ਦੀ ਮੁੰਦਰੀ ਉੱਥੋਂ ਖਿਸਕਾ ਕੇ ਇਹ ਚੋਰੀ ਕਰਕੇ ਜੇਬ ਦੇ ਵਿੱਚ ਪਾਉਂਦਾ ਹੈ ਅਤੇ ਦੁਕਾਨਦਾਰ ਨੂੰ ਖਬਰ ਵੀ ਨਹੀਂ ਲੱਗਦੀ ਤੇ ਉੱਥੇ ਇਹ ਚੋਰ ਆਪਣੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਦੁਕਾਨਦਾਰ ਨੇ ਇਸ ਘਟਨਾ ਸੰਬੰਧੀ ਪੰਜਾਬ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਹੈ। ਪੰਜਾਬ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਬਾਬਤ ਕੀ ਕਹਿਣਾ ਹੈ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਅਤੇ ਤੁਸੀਂ ਇਸ ਪੂਰੀ CCTV ਫੁਟੇਜ ਨੂੰ ਦੇਖੋ ਅਤੇ ਆਪਣੇ ਕੀਮਤੀ ਸਮਾਨ ਦਾ ਅਜਿਹੇ ਚੋਰਾਂ ਤੋਂ ਬਚਾਅ ਰੱਖੋ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਅਮ, ਇਤਲਾਹ ਮਿਲੀ ਸੀ ਕਿ ਅਸੀਂ ਅਮ, ਜਿਹੜੀ ਆ ਉਹ CCTV ਫੁਟੇਜ ਵੀ ਦੇਖੀ ਆ, ਉਹਦੇ ਵਿੱਚ ਇੱਕ ਅਮ, ਵਿਅਕਤੀ ਦਿਖਾਈ ਦਿੰਦਾ ਜਿਹੜਾ ਅਮ, ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV ਫੁਟੇਜ ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ, ਹੁਣ ਜਲਦੀ ਅਸੀਂ ਟ੍ਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।